ਇਹ ਹੱਕ ਸੱਚ ਦਾ ਨਾਰਾ ਹਾਏ ਲਾ ਗਿਆ ਮੇਰਾ ਨਾਨਕ ਜੀ, ਨਾਨਕ ਜੀ। ਉਹ ਭੁੱਲੇ ਭਟਕੇ ਰਸਤੇ ਪਾ ਗਿਆ ਮੇਰਾ ਬਾਬਾ ਨਾਨਕ ਜੀ।
ਜਦੋਂ ਤੁਸੀਂ ਗਾਉਣਾ ਸ਼ੁਰੂ ਕੀਤਾ, ਕੋਈ ਉਸਤਾਦ ਵੀ ਧਾਰਿਆ ਫਿਰ?
ਮੈਨੂੰ ਏਦਾਂ ਲੱਗਦਾ ਵੀ ਹਾਂ ਵੀ ਮੈਂ ਉੱਥੇ ਤੱਕ ਪਹੁੰਚਣਾ ਚਾਹੁੰਦਾ ਜਿੱਥੇ ਤੱਕ ਦਲਜੀਤ ਭਾਜੀ ਆ।
ਠੀਕ ਆ ਦੋਸਤੋ, ਅੱਜ ਆਏ ਆ ਅਸੀਂ ਪਿੰਡ ਰੈ ਰੈ ਪਿੰਡ ਭਿੰਦਾ ਰੈ ਵਾਲਾ ਗੀਤਕਾਰ ਬਹੁਤ ਤਕੜਾ ਹੋਇਆ, ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ ਭਿੰਦਾ ਰਾਏ ਵਾਲਾ। ਉਹ ਭਿੰਦਾ ਰਾਏ ਵਾਲਾ ਦਾ ਪਿੰਡ ਹੈ। ਪਿੰਡ ਦਾ ਇੱਕ ਗੱਭਰੂ ਸਾਡੇ ਨਾਲ ਬੈਠਾ ਹੈ ਪ੍ਰਿੰਸ ਰਾਏ। ਇਹਦੀ ਬਹੁਤ ਹੀ ਵਧੀਆ ਆਵਾਜ਼ ਹੈ, ਬਹੁਤ ਵਧੀਆ ਸਿੰਗਰ ਹੈ। ਹੁਣ ਤੱਕ ਇਹ ਆਪਣੇ ਦੋ ਗਾਣੇ, ਤੁਸੀਂ ਦੋ ਗਾਣੇ ਰਿਕਾਰਡ ਕਰਾ ਚੁੱਕੇ ਹੋ?
ਹਾਂਜੀ, ਦੋ ਗਾਣੇ।
ਦੋ ਗਾਣੇ ਇਹ ਰਿਕਾਰਡ ਕਰਾ ਚੁੱਕੇ ਆ, ਇੱਕ ਯਾਰੀਆਂ ਤੇ ਦੂਜਾ ਦੂਜਾ ਸਾਦਗੀ।
ਸਾਦਗੀ ਜੀ।
ਇੰਨੇ ਸੋਹਣੇ ਗਾਣੇ ਨੇ, ਉਹਨਾਂ ਨੂੰ ਬਹੁਤ ਵਧੀਆ ਮਤਲਬ ਭਰਵਾਂ ਹੁੰਗਾਰਾ ਮਿਲਿਆ। ਤੇ ਅੱਜ ਗੱਲਬਾਤ ਕਰਦੇ ਆਂ ਪ੍ਰਿੰਸ ਜੀ ਦੇ ਨਾਲ ਵੀ ਇਹਨਾਂ ਦਾ ਜਿਹੜਾ ਗਾਇਕੀ ਦਾ ਸਫ਼ਰ ਹੈ ਉਹ ਕਿਵੇਂ ਤੇ ਕਿੱਥੋਂ ਸ਼ੁਰੂ ਹੋਇਆ। ਪ੍ਰਿੰਸ ਰਾਏ ਜੀ, ਸਭ ਤੋਂ ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਵੀ ਬਹੁਤ ਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ ਵੀ ਤੁਹਾਨੂੰ ਇਹ ਜਿਹੜਾ ਗਾਇਕੀ ਦਾ ਸ਼ੌਂਕ ਹੈ ਇਹ ਕਦੋਂ ਤੋਂ ਸ਼ੁਰੂ ਹੋਇਆ?
ਹਾਂਜੀ।
ਬਚਪਨ ਤੋਂ ਸੀਗਾ ਜਾਂ ਕਿਸੇ ਨੂੰ ਦੇਖ ਕੇ ਸ਼ੁਰੂ ਕੀਤਾ ਜੀ?
ਮੈਂ ਨਾ ਜਦੋਂ ਬਚਪਨ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ, ਗਾਣੇ ਗੁਣੇ ਉਦੋਂ ਵਧੀਆ ਸੁਣਦੇ ਹੁੰਦੇ ਸੀ ਹਨਾ।
ਹੂੰ। ਹੂੰ।
ਤੇ ਜਦੋਂ ਛੇਵੀਂ ਕਲਾਸ ਦੇ ਵਿੱਚ ਹੋਏ, ਗਾਣੇ ਗੁਣੇ ਜਦੋਂ ਸੁਣਦੇ ਲੱਗੇ, ਹੌਲੀ ਹੌਲੀ ਵੱਡੇ ਹੋ ਗਏ ਹਨਾ, ਸ਼ੌਂਕ ਪੈਦਾ ਹੋ ਗਿਆ ਮੈਨੂੰ।
ਅੱਛਾ। ਹੂੰ। ਅੱਛਾ।
ਤੇ ਸ- ਜਦੋਂ ਆਪਣੇ ਦਸਵੀਂ ਜਮਾਤ ਦੇ ਵਿੱਚ ਪੜ੍ਹਦੇ ਸੀਗੇ, ਤੇ ਸਾਡੇ ਪਿੰਡ ਨਾ ਵਿੱਚ ਨਾ ਉਹ ਹੁੰਦਾ ਸੀਗਾ ਜੀ, ਸ਼ਬਦ ਗਾਇਨ ਹੁੰਦੇ ਹੁੰਦੇ ਸੀਗੇ।
ਹੂੰ। ਅੱਛਾ।
ਹਾਂਜੀ।
ਠੀਕ ਹੈ।
ਤੇ ਉਹ ਛੋਟੀ ਛੋਟੀਆਂ ਲੜਕੀਆਂ ਆ ਕੇ ਗੁਰਦੁਆਰਾ ਸਾਹਿਬ ਭਾਈ ਸਾਹਿਬ ਨੂੰ ਕਹਿੰਦੀ ਹੁੰਦੀ ਸੀਗੀਆਂ ਵੀ ਅਸੀਂ ਸ਼ਬਦ ਪੜ੍ਹਨੇ ਨੇ ਹਨਾ।
ਹੂੰ। ਹੂੰ। ਹੂੰ।
ਤੇ ਮੈਨੂੰ ਵੀ ਬੜਾ ਸ਼ੌਂਕ ਹੋਇਆ ਜਦੋਂ ਸ਼ਬਦ ਪੜ੍ਹਦੀਆਂ ਸੀਗੀਆਂ ਲੜਕੀਆਂ।
ਠੀਕ ਹੈ ਜੀ।
ਤੇ ਇੱਕ ਦਿਨ ਬਾਬਾ ਜੀ ਨੇ ਮੈਨੂੰ ਬੁਲਾਇਆ ਤੇ ਉਹ ਕਹਿੰਦੇ ਕਾਕਾ ਵੀ ਤੂੰ ਵੀ ਗਾ ਸਕਦਾ ਹਨਾ, ਤੇ ਤੈਨੂੰ ਸ਼ੌਂਕ ਹੈ ਵੀ ਤੂੰ ਵੀ ਗਾ ਸਕਦਾ।
ਹੂੰ। ਅੱਛਾ। ਹੂੰ।
ਮੈਂ ਕਿਹਾ ਹਾਂਜੀ ਹਾਂਜੀ, ਮੈਨੂੰ ਵੀ ਸ਼ੌਂਕ ਆ ਹਨਾ ਥੋੜਾ ਬਹੁਤਾ ਵੀ ਗਾ ਗਾ ਲੂੰਗਾ ਮੈਂ।
ਹੂੰ। ਠੀਕ ਹੈ ਜੀ।
ਤੇ ਉਹ ਮੈਨੂੰ ਸੰਗ ਲੱਗਦੀ ਹੁੰਦੀ ਸੀਗੀ ਜੀ।
ਅੱਛਾ।
ਤੇ ਮੈਨੂੰ ਐ ਹੁੰਦਾ ਸੀਗਾ ਵੀ ਮੈਂ ਇੰਨੇ ਲੋਕਾਂ ਮੂਹਰੇ ਕਿਵੇਂ ਬੋਲਾਂ ਹਨਾ, ਤੇ ਮੈਨੂੰ ਸੰਗ ਬੜੀ ਲੱਗਦੀ ਹੁੰਦੀ ਸੀ।
ਕਿਵੇਂ ਬੋਲਣਾ, ਠੀਕ ਹੈ। ਹੂੰ।
ਤੇ ਮੇਰਾ ਇੱਕ ਦੋਸਤ ਹੁੰਦਾ ਸੀਗਾ ਮਨਿੰਦਰ ਸਿੰਘ, ਤੇ ਮੈਨੂੰ ਉਹਨੇ ਬੜੀ ਹੱਲਾਸ਼ੇਰੀ ਦਿੱਤੀ।
ਹੂੰ।
ਉਹ ਕਹਿੰਦਾ ਵੀ ਆਪਾਂ ਐਂ ਕਰਦੇ ਆਂ ਵੀ ਆਪਾਂ ਦੋਹੇ ਜਣੇ ਗਾਉਂਦੇ ਆ ਇੱਕ ਦਿਨ।
ਅੱਛਾ। ਹਾਂ।
ਤੇ ਕਹਿੰਦਾ ਤੇਰੀ ਹੌਲੀ ਹੌਲੀ ਜੱਕ ਖੁੱਲ ਜਾਣੀ ਆ ਵੀ ਆਪਾਂ ਦੋਹੇ ਜਣੇ ਗਾਉਂਦੇ ਆ।
ਹਾਂ। ਠੀਕ ਹੈ।
ਤੇ ਅਸੀਂ ਚਲੋ ਦੋਹੇ ਜਣੇ ਇੱਕ ਦਿਨ ਬਾਬਾ ਜੀ ਕਹਿੰਦੇ ਚਲੋ ਗਾਓ, ਅਸੀਂ ਦੋਹੇ ਜਣੇ ਗਾਉਣ ਲੱਗ ਗਏ ਜੀ।
ਹੂੰ। ਹਾਂ।
ਉਹ ਜਦੋਂ ਅਸੀਂ ਦੋਹੇ ਜਣੇ ਗਾਉਣ ਲੱਗੇ, ਅਸੀਂ ਇੱਕ ਦਿਨ ਗਾਇਆ, ਫਿਰ ਦੂਸਰੇ ਦਿਨ ਗਾਇਆ, ਦੋਹਾਂ ਨੇ ਜੋੜੀ ਬਣਾ ਕੇ ਹਨਾ।
ਹੂੰ। ਹੂੰ। ਹੂੰ।
ਉਹ ਮੈਨੂੰ ਜਿਹੜੀ ਮੇਰਾ ਅੰਦਰੋਂ ਡਰ ਸੀਗਾ ਉਹ ਹੌਲੀ ਹੌਲੀ ਖਤਮ ਹੁੰਦਾ ਚਲੇ ਗਿਆ।
ਹੂੰ। ਉਹ ਹੌਲੀ ਹੌਲੀ ਖਤਮ ਹੁੰਦਾ ਚਲੇ ਗਿਆ। ਹਾਂ, ਠੀਕ ਹੈ।
ਹਾਂਜੀ ਹਾਂਜੀ। ਤੇ ਇੱਕ ਦਿਨ ਫਿਰ ਕੀ ਹੋਇਆ, ਬਾਬਾ ਜੀ ਕਹਿੰਦੇ ਅੱਜ ਸ਼ਬਦ ਪੜ੍ਹਦੇ ਫੇਰ ਵੀ ਅੱਜ ਕੋਈ ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਅੱਜ ਤੂੰ ਇਕੱਲਾ ਹੀ ਆ, ਪੜ੍ਹਦੇ ਸ਼ਬਦ।
ਹੂੰ। ਹੂੰ। ਬੱਚਾ ਹੈ ਨਹੀਂ। ਹੂੰ। ਅੱਛਾ।
ਤੇ ਫਿਰ ਮੈਂ ਇਕੱਲੇ ਨੇ ਸ਼ਬਦ ਪੜ੍ਹਤਾ ਜੀ।
ਠੀਕ ਹੈ।
ਦੂਸਰੇ ਦਿਨ ਵੀ ਫਿਰ ਮੈਂ ਇਕੱਲੇ ਨੇ ਪੜ੍ਹਿਆ, ਤੀਸਰੇ ਦਿਨ ਵੀ ਫਿਰ ਮੈਂ ਇਕੱਲੇ ਨੇ ਪੜ੍ਹਿਆ।
ਹੂੰ। ਉਦੋਂ ਤੁਹਾਡੀ ਉਮਰ ਕਿੰਨੀ ਸੀਗੀ?
ਉਦੋਂ ਮੇਰੀ ਉਮਰ ਪੰਦਰਾਂ ਕੁ ਸਾਲ ਸੀਗੀ ਜੀ।
ਪੰਦਰਾਂ ਕੁ ਸਾਲ ਦੀ ਉਮਰ ਸੀਗੀ। ਉਦੋਂ ਬਾਅਦ ਫਿਰ ਜਦੋਂ ਤੁਸੀਂ ਗਾਉਣਾ ਸ਼ੁਰੂ ਕੀਤਾ, ਕੋਈ ਉਸਤਾਦ ਵੀ ਧਾਰਿਆ ਫਿਰ? ਹਾਂ, ਕੌਣ ਸੀਗੇ ਉਸਤਾਦ, ਕਿੱਥੋਂ ਸਿੱਖਿਆ ਤੁਸੀਂ?
ਸਾਡੇ ਨਾ ਆਪਣੇ ਪਿੰਡ ਦੇ ਵਿੱਚ ਨੇ ਭਿੰਦਾ ਰਾਏ ਜੀ।
ਪਿੰਦਰ ਰਾਏ ਵਾਲਾ, ਹਾਂ, ਉਹਨਾਂ ਦੇ ਨਾਂ ਤੇ ਪਿੰਡ ਮਸ਼ਹੂਰ ਹੈ।
ਹਾਂਜੀ
ਮੈਂ ਪਹਿਲਾਂ ਵੀ ਜਦੋਂ ਇੰਟਰਵਿਊ ਸ਼ੁਰੂ ਕੀਤੀ ਉਹਨਾਂ ਦਾ ਨਾਂ ਲਿਆ। ਅੱਛਾ, ਉਹਨਾਂ ਨੂੰ ਤੁਸੀਂ ਉਸਤਾਦ ਧਾਰਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਉਹਨਾਂ ਸੰਨ ਉੱਨੀ ਸੌ ਅਠਾਨਵੇਂ ਦੇ ਵਿੱਚ ਜਨਾਬ ਸਰਦੂਲ ਸਿਕੰਦਰ ਜੀ ਨੇ ਉਹਨਾਂ ਦਾ ਗਾਣਾ ਗਾਇਆ ਸੀਗਾ, ਅੰਬਰਾਂ ਦਾ ਚੰਨ ਅਸਤੀਫਾ ਦੇ ਗਿਆ।
ਹੂੰ। ਹੂੰ। ਅੰਬਰਾਂ ਦਾ ਚੰਨ ਅਸਤੀਫਾ ਦੇ ਗਿਆ ਨੀ ਮੁਖ ਦੇਖ ਕੇ ਮਜਾਜਣੇ ਤੇਰਾ, ਉਹਨਾਂ ਦਾ ਗਾਣਾ ਬਹੁਤ ਮਕਬੂਲ ਹੋਇਆ ਸੀਗਾ, ਜਿਹੜਾ ਭਿੰਦਾ ਰਾਏ ਵਾਲੇ ਨੇ ਲਿਖਿਆ ਸੀਗਾ ਉਹ ਗਾਣਾ।
ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ ਹਾਂਜੀ
ਉਹਨਾਂ ਕੋਲੋਂ ਮਤਲਬ ਤੁਸੀਂ ਉਹਨਾਂ ਨੂੰ ਉਸਤਾਦ ਧਾਰਿਆ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਜਿਹੜੀਆਂ ਬਰੀਕੀਆਂ ਨੇ ਮੈਂ ਨਾ ਉੱਥੋਂ ਖਮਾਣੋਂ ਤੋਂ ਸਿੱਖੀਆਂ ਨੇ, ਉਸਤਾਦ ਉਮਰਾਓ ਮਸਤ ਕੋਲੋਂ ਜੀ।
ਅੱਛਾ।
ਡਾਕਖਾਨੇ ਰੋਡ ਕੋਲ ਆ ਖਮਾਣੋਂ, ਉਹਨਾਂ ਕੋਲੋਂ ਮੈਂ ਜਿਹੜੀਆਂ ਬਰੀਕੀਆਂ ਨੇ ਜ਼ਿਆਦਾ ਉਹਨਾਂ ਕੋਲੋਂ ਸਿੱਖੀਆਂ ਨੇ ਜੀ।
ਹਾਂ ਹਾਂ, ਠੀਕ ਹੈ।
ਮੈਂ ਆਇਆ ਸੀ ਦੋ ਹਜ਼ਾਰ ਉੱਨੀ ਚ ਆਇਆ ਸੀ ਅੰਮੀ ਉਡੀਕਦੀ।
ਠੀਕ ਹੈ। ਦੋ ਹਜ਼ਾਰ ਉੱਨੀ ਦੇ ਵਿੱਚ। ਅੱਛਾ ਜੀ।
ਹਾਂਜੀ ਹਾਂਜੀ। ਤੇ ਦੋ ਹਜ਼ਾਰ ਬਾਈ ਚ ਆਇਆ ਸਾਦਗੀ, ਦੋ ਹਜ਼ਾਰ ਤੇਈ ਚ ਆਇਆ ਸੀ ਯਾਰੀਆਂ ਗਾਣਾ ਜੀ ਮੇਰਾ, ਜਸ ਸਟੂਡੀਓ ਵੱਲੋਂ ਰਿਲੀਜ਼ ਹੋਇਆ ਸੀਗਾ ਜੀ।
ਠੀਕ ਹੈ। ਯਾਰੀਆਂ। ਠੀਕ ਹੈ। ਹੁਣ ਕੋਈ ਆਉਣ ਵਾਲਾ ਕੋਈ ਪ੍ਰੋਜੈਕਟ ਆਪਣਾ?
ਆਉਣ ਵਾਲਾ ਪ੍ਰੋਜੈਕਟ ਆ ਜੀ, ਭਿੰਦੇ ਉਸਤਾਦ ਭਿੰਦਾ ਰਾਏ ਜੀ ਨੇ ਮੈਨੂੰ ਨਾ ਗਾਣਾ ਲਿਖ ਕੇ ਦਿੱਤਾ ਇੱਕ ਬਾਬਾ ਨਾਨਕ ਤੇ, ਤੇ ਉਹ ਮੈਂ ਰਿਕਾਰਡ ਕਰਾਉਣਾ ਜੀ ਹੁਣ ਅੱਗੇ ਜਾ ਕੇ।
ਹੂੰ। ਠੀਕ ਹੈ ਜੀ। ਕੀ ਉਹਦੇ ਤੁਸੀਂ ਦੋ ਬੋਲ ਸਾਨੂੰ ਸੁਣਾ ਸਕਦੇ ਹੋ?
ਹਾਂਜੀ ਹਾਂਜੀ, ਬਿਲਕੁਲ ਕਰਾ ਸਕਦਾ।
ਹਾਂ, ਬਿਲਕੁਲ ਸੁਣਾਓ ਜੀ।
ਅੱਜ ਦੁਨੀਆ ਮੱਥਾ ਟੇਕਦੀ ਲਿਆ ਨਾਨਕ ਨੇ ਅਵਤਾਰ, ਅੱਜ ਪਰੀਆਂ ਫੁੱਲ ਬਰਸਾਉਂਦੀਆਂ ਹੋ ਰਹੀ ਹੈ ਜੈ ਜੈਕਾਰ। ਇਹ ਹੱਕ ਸੱਚ ਦਾ ਨਾਰਾ ਹਾਏ ਲਾ ਗਿਆ ਮੇਰਾ ਨਾਨਕ ਜੀ, ਨਾਨਕ ਜੀ। ਉਹ ਭੁੱਲੇ ਭਟਕੇ ਰਸਤੇ ਪਾ ਗਿਆ ਮੇਰਾ ਬਾ ਰਸਤੇ ਪਾ ਗਿਆ ਮੇਰਾ ਬਾਬਾ ਨਾਨਕ ਜੀ, ਉਹ ਮੇਰਾ ਬਾਬਾ ਨਾਨਕ ਜੀ।
ਇਹ ਮਤਲਬ ਧਾਰਮਿਕ Song ਤੁਸੀਂ ਕਰ ਰਹੇ ਹੋ ਜੀ?
ਹਾਂਜੀ, ਧਾਰਮਿਕ Song ਕਰ ਰਹੇ। ਇਹਦੇ ਵਿੱਚ ਹੈਗੇ ਨੇ ਹਨਾ, ਜਦੋਂ ਗਾਣਾ ਉਹ ਹਾਂ ਵੀਡੀਓ ਚ ਹੈਗਾ, ਜਦੋਂ ਗਾਣਾ ਨਾ ਵੀਡੀਓ ਡਾਇਰੈਕਟਰ ਨੂੰ ਭੇਜਿਆ ਸੀਗਾ, ਉਹ ਉਹਦੇ ਵਿੱਚ ਹੈ ਨਾ ਲੀਡਰਾਂ ਦੀ ਰੈਲੀ ਬਾਰੇ, ਮਤਲਬ ਲੀਡਰਾਂ ਦਾ ਕੁਝ ਉਹ ਸੀਗਾ, ਗੱਲ ਸੀਗੀ ਕੋਈ, ਤੇ ਉਹਦੇ ਵਿੱਚ ਫਿਰ ਗਾਣਾ ਮੰਗਦਾ ਸੀਗਾ ਲੀਡਰਾਂ ਦਾ ਰੋਲ, ਉਹ ਫਿਰ ਲੀਡਰਾਂ ਦਾ ਰੋਲ ਉਹਨਾਂ ਨੇ ਕੀਤਾ ਸੀਗਾ ਸਪੈਸ਼ਲ, ਭਗਵੰਤ ਮਾਨ ਵਾਲੀ ਉਹ ਟਾਈਪ ਦੀ ਪੱਗ ਬੰਨ੍ਹ ਕੇ ਐਨ ਲੀਡਰ ਵਾਂਗ ਲੱਗਦੇ ਸੀਗੇ ਉਹ, ਵੀਡੀਓ ਦੇ ਵਿੱਚ ਹੈਗੇ ਨੇ।
ਅੱਛਾ, ਮਤਲਬ ਵੀਡੀਓ 'ਚ ਹੋਣਗੇ? ਹਾਂ। ਹਾਂ। ਅੱਛਾ। ਹਾਂ। ਹਾਂ, ਲੀਡਰ ਦਾ। ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਉਹਨਾਂ ਨੇ ਮਤਲਬ ਇੱਕ ਲੀਡਰ ਦਾ ਰੋਲ ਨਿਭਾਇਆ ਸੀਗਾ। ਹੋਰ ਮਤਲਬ ਫਿਊਚਰ ਦੇ ਵਿੱਚ ਤੁਹਾਡੇ ਹੋਰ ਕੀ ਪਲਾਨ ਨੇ ਜੀ?
ਹਾਂਜੀ ਹਾਂਜੀ ਹਾਂਜੀ।
ਫਿਊਚਰ ਦੇ ਵਿੱਚ ਇਦਾਂ ਹੀ ਆ ਵੀ ਮੈਂ ਇੱਕ ਵਧੀਆ ਮਤਲਬ ਸਿੰਗਰ ਬਣਨਾ ਚਾਹੁੰਦਾ ਜੀ, ਹਨਾ।
ਬਿਲਕੁਲ ਜੀ।
ਮਤਲਬ ਅੱਜ ਕੱਲ੍ਹ ਦਾ ਲੋਕ ਇਦਾਂ ਦੇ ਮਤਲਬ ਗਾਣੇ ਬਣਾਉਂਦੇ ਨੇ ਜਿਹੜੇ ਹਨਾ ਵੀ ਪਰਿਵਾਰ ਦੇ ਵਿੱਚ ਸੁਣੇ ਵੀ ਨਹੀਂ ਜਾ ਸਕਦੇ, ਹਨਾ।
ਹੂੰ ਹੂੰ
ਮੈਂ ਚਾਹੁੰਦਾ, ਮੇਰੀ ਇਹ ਸੋਚ ਆ ਵੀ ਮੈਂ ਸੱਭਿਆਚਾਰ ਫੋਕ ਸਿੰਗਰ ਬਣਾ, ਧਾਰਮਿਕ ਗਾਣੇ ਕਰਾਂ, ਦੇਸ਼ ਭਗਤੀ ਵਾਲੇ ਗਾਣੇ ਕਰਾਂ, ਸੱਭਿਆਚਾਰ ਗਾਣੇ ਕਰਾਂ, ਹਨਾ, ਵੀ ਜਿਹੜੇ ਲੋਕ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਣ।
ਹੂੰ ਠੀਕ ਹੈ ਜੀ। ਜਿਹੜੇ ਹੁਣ ਪੁਰਾਣੇ ਵੀ ਚਾਹੇ ਤੁਸੀਂ ਕਲਾਕਾਰ ਲਾ ਲਓ, ਚਾਹੇ ਆਪਾਂ ਆਪਣੇ ਨਵੇਂ ਕਲਾਕਾਰ ਲਾ ਲਈਏ, ਇਹਨਾਂ ਵਿੱਚੋਂ ਤੁਸੀਂ ਕਿਹਨੂੰ ਜ਼ਿਆਦਾ ਪਸੰਦ ਕਰਦੇ ਹੋ?
ਮੈਂ ਮਤਲਬ ਦਲਜੀਤ ਦੁਸਾਂਝ ਨੂੰ ਜ਼ਿਆਦਾ ਪਸੰਦ ਕਰਦਾ ਜੀ। ਤੇ ਹਾਂਜੀ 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 ਤੇ ਉਹਨਾਂ ਦੇ ਜਿਹੜਾ ਜਿੱਦਾਂ ਦਾ ਮਤਲਬ ਗਾਉਣ ਦਾ ਸਟਾਈਲ ਆ, ਉਹ ਮੈਨੂੰ ਅਕਸਰ ਮਤਲਬ ਮੇਰੀ ਆਵਾਜ਼ 'ਚ ਫਿੱਟ ਇੱਦਾਂ ਲੱਗਦਾ ਵੀ ਹਾਂ ਵੀ ਮੈਂ ਉੱਥੇ ਤੱਕ ਪਹੁੰਚਣਾ ਚਾਹੁੰਦਾ ਜਿੱਥੇ ਤੱਕ ਦਲਜੀਤ ਵਰਗੇ ਸਿੱਧੇ ਰਸਤੇ ਪਾਏ ਨੇ, ਕੌਡੇ ਰਾਖਸ਼ ਵਰਗੇ ਸਿੱਧੇ ਰਸਤੇ ਪਾਏ ਨੇ, ਸੱਜਣ ਠੱਗਾਂ ਵਰਗੇ ਕਈ ਚਰਨੀ ਲਾਏ ਨੇ, ਉਹ ਸੱਜਣ ਠੱਗਾਂ ਵਰਗੇ ਕਈ ਚਰਨੀ ਲਾਏ ਨੇ।
ਅੱਛਾ, ਉਹਨਾਂ ਨੂੰ ਜ਼ਿਆਦਾ ਲਾਈਕ ਕਰਦੇ ਹੋ ਤੁਸੀਂ।
ਕਾਰੂ ਬਾਦਸ਼ਾਹ ਨੂੰ ਵੀ ਗੱਲ ਸਮਝਾ ਗਿਆ ਮੇਰਾ ਨਾਨਕ ਜੀ, ਨਾਨਕ ਜੀ, ਉਹ ਭੁੱਲੇ ਭਟਕੇ ਰਸਤੇ ਪਾ ਗਿਆ ਮੇਰਾ ਬਾਬਾ ਨਾਨਕ ਜੀ, ਉਹ ਭੁੱਲੇ ਭਟਕੇ ਰਸਤੇ ਪਾ ਗਿਆ ਮੇਰਾ ਬਾਬਾ ਨਾਨਕ ਜੀ, ਉਹ ਮੇਰਾ ਬਾਬਾ ਨਾਨਕ ਜੀ।
ਹੂੰ। ਕਿਉਂਕਿ ਆਪਾਂ ਆਫ ਦੀ ਕੈਮਰਾ ਵੀ ਗੱਲ ਕਰਦੇ ਸੀਗੇ, ਆਪਾਂ ਕੱਲ੍ਹ ਵੀ ਜਦੋਂ ਮਿਲੇ ਸੀਗੇ ਉਦੋਂ ਆਪਾਂ ਨੂੰ ਦੋ ਚਾਰ ਬੰਦੇ ਉੱਥੇ ਗੁਰਦੁਆਰਾ ਸਾਹਿਬ ਮਿਲੇ ਸੀ, ਉਹਨਾਂ ਨੇ ਵੀ ਤੁਹਾਡੀ ਆਵਾਜ਼ ਦਾ ਮਤਲਬ ਤਾਰੀਫ ਕੀਤੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਆਵਾਜ਼ ਤਾਂ ਖੈਰ ਤੁਹਾਡੀ ਜਿਹੜੀ।
ਤੇ ਗਾਉਣਾ ਹੁੰਦਾ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਉਹ ਇੱਥੇ ਨਾ ਸਾਡੇ ਭਾਮੀਆਂ ਸਾਹਿਬ ਗੁਰਦੁਆਰਾ ਸਾਹਿਬ ਆ ਜੀ, ਤੇ ਉੱਥੇ ਵੀ ਮੈਂ ਕਈ ਵਾਰ ਮੈਨੂੰ ਟਾਈਮ ਮਿਲਦਾ ਮੈਂ ਉੱਥੇ ਵੀ ਜਾ ਕੇ ਗਾਉਣਾ, ਹਨਾ।
ਅੱਛਾ ਅੱਛਾ ਜੀ।
ਤੇ ਸਾਡੇ ਸਾਲ ਬਾਅਦ ਪ੍ਰੋਗਰਾਮ ਵੀ ਹੁੰਦਾ, ਉੱਥੇ ਵੀ ਮੈਂ ਗਾਉਂਦਾ ਰਹਿਣਾ ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਭਿੰਦੇ ਰਾਏ ਵਾਲੇ ਨੇ ਲਿਖਿਆ, ਉਹਨਾਂ ਦਾ ਨਾਂ ਲੈ ਕੇ ਜਿਹੜਾ ਇੱਕ ਛੋਟਾ ਜਿਹਾ ਦੋ ਲਾਈਨਾਂ ਮੈਨੂੰ ਜ਼ਰੂਰ ਉਹਨਾਂ ਦੀਆਂ ਸੁਣਾਓ, ਫਿਰ ਆਪਾਂ ਸਮਾਪਤੀ ਕਰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਖੇਤਾਂ ਦੇ ਵਿੱਚ ਹੱਥੀਂ ਹਲ ਚਲਾਇਆ ਬਾਬੇ ਨੇ, ਸੱਚੀ ਸੁੱਚੀ ਕਿਰਤ ਦਾ ਸਬਕ ਸਿਖਾਇਆ ਬਾਬੇ ਨੇ, ਸੱਚੀ ਸੁੱਚੀ ਕਿਰਤ ਦਾ ਸਬਕ ਸਿਖਾਇਆ ਬਾਬੇ ਨੇ। ਭਿੰਦੇ ਰਾਏ ਵੀਹਾਂ ਦਾ ਲੰਗਰ ਲਾ ਗਿਆ ਮੇਰਾ ਨਾਨਕ ਜੀ, ਓ ਨਾਨਕ ਜੀ, ਉਹ ਭੁੱਲੇ ਭਟਕੇ ਰਸਤੇ ਪਾ ਗਿਆ ਮੇਰਾ ਬਾਬਾ ਨਾਨਕ ਜੀ, ਉਹ ਭੁੱਲੇ ਭਟਕੇ ਰਸਤੇ ਪਾ ਗਿਆ ਮੇਰਾ ਬਾਬਾ ਨਾਨਕ ਜੀ, ਉਹ ਮੇਰਾ ਬਾਬਾ ਨਾਨਕ ਜੀ। Thank you.
ਦੋਸਤੋ, ਮੈਂ ਤਾਂ ਤੁਹਾਨੂੰ ਇਹੀ ਅਪੀਲ ਕਰ ਸਕਦਾ ਕਿਉਂਕਿ ਆਪਾਂ ਚੰਗੀ ਗਾਇਕੀ ਨੂੰ ਸੁਣੀਏ, ਚੰਗੀ ਗਾਇਕੀ ਨੂੰ ਆਪਾਂ ਪ੍ਰਮੋਟ ਕਰੀਏ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਜੇ ਪ੍ਰਿੰਸ ਦੀ ਆਵਾਜ਼ ਤੁਹਾਨੂੰ ਵਧੀਆ ਲੱਗੀ, ਆਪਾਂ ਚਾਹੀਏ ਇਸ ਬੱਚੇ ਨੂੰ ਵੱਡੀਆਂ ਸਟੇਜਾਂ ਤੇ ਦੇਖਣਾ ਚਾਹੀਏ, ਤਾਂ ਇਸ ਵੀਡੀਓ ਨੂੰ ਹੈ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਵਿੱਚ, ਤਦ ਤੱਕ ਦੀ ਦਿਓ ਆਗਿਆ, ਸਤਿ ਸ਼੍ਰੀ ਅਕਾਲ ਜੀ।